ਨੌਕਰੀ ਅਤੇ ਸਵੈ ਰੁਜ਼ਗਾਰ। ਅੱਜ ਦਾ ਵਿਸ਼ਾ ਹੈ ਨੌਕਰੀ ਅਤੇ ਸਵੈ ਸਵੈ ਰੁਜ਼ਗਾਰ। ਮੈਂ senior wellness coach Suresh Kumar Sharma, ਖਾਨਦਾਨੀ ਵੈਦ। ਅੱਜ ਜਿਹੜਾ ਵਿਸ਼ਾ ਹੈਗਾ, ਸਾਡੇ ਨੌਜਵਾਨ ਪੀੜ੍ਹੀ ਪੜ੍ਹਾਈ ਕਰਨ ਤੋਂ ਬਾਅਦ ਇੱਕ ਗੌਰਮੈਂਟ ਦੀ ਨੌਕਰੀ ਦੀ ਬਹੁਤ ਵੱਡੀ ਇੱਛਾ ਰੱਖਦੀ ਹੈ। ਤਾਂ ਜੇ ਤੁਸੀਂ ਅੱਜ YouTube 'ਤੇ ਜਾ ਕੇ ਦੇਖੋਗੇ ਤਾਂ ਕੁੱਲ ਕਿੰਨੇ ਪਰਸੈਂਟ ਪੜ੍ਹੇ ਲਿਖੇ ਬੱਚਿਆਂ ਨੂੰ ਗੌਰਮੈਂਟ ਨੌਕਰੀ ਦੇਣ 'ਚ ਕਾਮਯਾਬ ਹੋ ਰਹੀ ਹੈ? ਜਿਹੜੀ ਉਹਦੀ ਐਵਰੇਜ ਦਰ ਹੈ, ਬਹੁਤ ਘੱਟ ਹੈਗੀ। ਔਰ ਜਿਹੜਾ ਪਹਿਲਾਂ ਸਾਨੂੰ ਲਾਲਚ ਸੀ ਵੀ ਇੱਕ ਵਾਰੀ ਗੌਰਮੈਂਟ ਨੌਕਰੀ 'ਚ ਰਿਸ਼ਵਤ ਦੇ ਕੇ ਕਿਵੇਂ ਨਾ ਕਿਵੇਂ ਯੋਗਤਾ ਮੁਤਾਬਕ ਅਸੀਂ ਐਡਜਸਟ ਹੋ ਜਾਈਏ, ਤਾਂ ਉਸ ਤੋਂ ਬਾਅਦ ਅੱਗੇ ਜਾ ਕੇ ਸਾਨੂੰ ਬਹੁਤ ਗੌਰਮੈਂਟ ਦੀਆਂ ਸਹੂਲਤਾਂ ਜਿਹੜੀਆਂ ਸਾਨੂੰ ਲਾਗੂ ਹੁੰਦੀਆਂ ਨੇ ਅਤੇ ਅਸੀਂ ਜ਼ਿੰਦਗੀ ਭਰ ਉਸ ਨੂੰ ਬਹਿ ਕੇ ਇੰਜੋਏ ਕਰ ਸਕਦੇ ਹਾਂ ਰਿਟਾਇਰਮੈਂਟ ਤੋਂ ਬਾਅਦ। ਤਾਂ ਸਭ ਤੋਂ ਵੱਡੀ ਗੱਲ ਕੀ ਹੈ ਕਿ ਗੌਰਮੈਂਟ ਦੇ ਕਾਫੀ ਡਿਪਾਰਟਮੈਂਟ ਹੈ ਜਿਨ੍ਹਾਂ ਦੇ ਵਿੱਚੋਂ ਰੁਜ਼ਗਾਰ ਦੀਆਂ, ਰਿਟਾਇਰਮੈਂਟ ਤੋਂ ਬਾਅਦ ਪੈਨਸ਼ਨ ਦੀਆਂ ਸਕੀਮਾਂ ਬੰਦ ਕੀਤੀਆਂ ਜਾ ਚੁੱਕੀਆਂ ਨੇ, ਔਰ ਗੌਰਮੈਂਟ ਦਾ ਜਿਹੜਾ ਰੁਜ਼ਗਾਰ ਦਾ, ਗੌਰਮੈਂਟ ਸਰਵਿਸ ਦੀ ਦਰ ਸੀਗੀ, ਉਹ ਕਾਫੀ ਵੱਡੇ ਪੱਧਰ 'ਤੇ ਘੱਟ ਚੁੱਕੀ ਹੈ। ਰੁਜ਼ਗਾਰ ਬਹੁਤ ਘੱਟ ਪੈਦਾ ਹੋ ਰਿਹਾ। ਤਾਂ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰੀ ਸਿਸਟਮ ਵੱਲੋਂ ਕਿ ਵੱਧ ਤੋਂ ਵੱਧ ਕਾਰਪੋਰੇਟ ਘਰਾਣਿਆਂ ਨੂੰ ਲਿਆ ਕੇ ਰੁਜ਼ਗਾਰ ਦੀ ਦਿਸ਼ਾ ਨੂੰ ਸੁਧਾਰਿਆ ਜਾ ਸਕੇ, ਲੋਕਾਂ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਐਡਜਸਟ ਹੋਣ ਦਾ ਮੌਕਾ ਦਿੱਤਾ ਜਾਵੇ। ਪਰੰਤੂ ਜਿਹੜੇ ਹਾਲਾਤ ਨੇ ਕਿ ਪੰਜਾਬ, ਖਾਸ ਕਰਕੇ ਪੰਜਾਬ ਸਟੇਟ ਔਰ ਸੈਕਿੰਡ ਵਰਲਡ ਵਾਈਡ, ਪੂਰੇ ਵਰਲਡ ਦੇ ਲੈਵਲ 'ਤੇ ਇਸ ਟਾਈਮ ਜਿਹੜੀ ਸਥਿਤੀ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਹੈ। ਕੋਈ ਵੀ ਕਾਰਪੋਰੇਟ ਘਰਾਣਾ ਕਿਤੇ ਵੀ ਕੋਈ ਵੱਡੇ ਪੱਧਰ 'ਤੇ ਪੈਸਾ ਲਾ ਕੇ ਕੋਈ ਅਦਾਰਾ ਸਟੈਂਡ ਨਹੀਂ ਕਰ ਰਿਹਾ। ਕਿਉਂ ਕਿ ਜਿਵੇਂ ਹਿੰਦੁਸਤਾਨ ਦੇ ਅੰਦਰ ਅਸੀਂ ਦੇਖ ਸਕਦੇ ਹਾਂ, ਜੰਮੂ ਕਸ਼ਮੀਰ ਅਤੇ ਪੰਜਾਬ ਜਿਹੜਾ ਬਾਰਡਰ ਏਰੀਆ, ਇਹ ਸਦਾ ਹੀ ਡਿਸਟਰਬ ਰਹਿੰਦਾ ਹੈਗਾ, ਕਦੇ ਅੰਦਰਲੀਆਂ ਸਮੱਸਿਆਵਾਂ ਤੋਂ ਅਤੇ ਕਦੇ ਬਾਹਰੀ ਸਮੱਸਿਆਵਾਂ ਤੋਂ। ਸਾਡਾ ਚੀਨ ਨਾਲ ਲੱਗਦਾ ਏਰੀਆ, ਸਾਡਾ ਪਾਕਿਸਤਾਨ ਨਾਲ ਲੱਗਦਾ ਏਰੀਆ, ਇੱਧਰ ਗੁਜਰਾਤ ਤੱਕ ਸਾਡਾ ਸਮੁੰਦਰ ਨਾਲ ਲੱਗਦਾ ਏਰੀਆ, ਸਾਰੇ ਦਾ ਸਾਰਾ ਸਾਡਾ ਬਹੁਤੀ ਸੰਤੁਸ਼ਟੀਜਨਕ ਨਹੀਂ। ਕਾਫੀ ਲੰਬੇ ਸਮੇਂ ਤੋਂ ਦੇਸ਼ ਦੇ ਅੰਦਰ ਅਤੇ ਦੇਸ਼ ਦੇ ਬਾਹਰੋਂ ਸਾਨੂੰ ਕਾਫੀ ਚੈਲੰਜ ਕਰਨੇ ਸਾਹਮਣੇ ਪੈ ਰਹੇ ਨੇ। ਉਹਨਾਂ ਚੈਲੰਜਾਂ ਦੇ ਕਾਰਨ ਜਿਹੜੇ ਸਰਹੱਦੀ ਏਰੀਏ ਦੇ ਵਿੱਚ ਵੱਡੇ ਰੁਜ਼ਗਾਰ ਜਿਹੜੇ ਗੌਰਮੈਂਟ ਦੀ ਸਹਾਇਤਾ ਨਾਲ ਲੱਗਣੇ, ਉਹ ਨਹੀਂ ਲੱਗ ਰਹੇ। ਇਸ ਕਰਕੇ ਅਸੀਂ ਗੌਰਮੈਂਟ ਦੀ ਜਿਹੜੀ ਨੌਕਰੀ ਦੀ ਝਾਕ ਹੈ ਉਹਨੂੰ ਛੱਡ ਕੇ ਪੜ੍ਹਾਈ ਨਾ ਕਰੀਏ, ਅਸੀਂ ਸਕਿੱਲ ਬੇਸ ਪੜ੍ਹਾਈ ਕਰੀਏ। ਸਕਿੱਲ ਬੇਸ ਦਾ ਮਤਲਬ ਵੀ ਕਿਸੇ ਨਾ ਕਿਸੇ ਕਲਾ ਦੇ ਮਾਸਟਰ ਬਣੀਏ। ਉਸ ਕਲਾ ਨੂੰ ਸਾਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਸਿੱਖਣ ਤੋਂ ਬਾਅਦ ਫਿਰ ਸਾਡੇ ਕੋਲ ਪੈਸੇ ਦਾ ਪ੍ਰਬੰਧ, ਸਾਨੂੰ ਗੌਰਮੈਂਟ ਵੱਲੋਂ ਕੁਛ ਸਹੂਲਤਾਂ ਮਿਲਦੀਆਂ ਨੇ ਕਿ ਤੁਸੀਂ ਆਪਣਾ ਰੁਜ਼ਗਾਰ ਕਰ ਸਕਦੇ ਹੋ ਇਸ ਵਿਸ਼ੇ ਦੇ ਤਹਿਤ। ਪਰੰਤੂ ਉੱਥੇ ਸਾਡਾ ਜਿਹੜਾ ਇੱਕ ਗੌਰਮੈਂਟ ਦੇ ਵੱਲੋਂ ਨਹੀਂ, ਬੈਂਕਿੰਗ ਪ੍ਰਣਾਲੀ ਜਾਂ ਫਾਈਨਾਂਸ ਅਦਾਰਿਆਂ ਵੱਲੋਂ ਸਿਬਲ ਸਕੋਰ ਸਿਬਲ ਸਕੋਰ ਦੇ ਤਹਿਤ ਅਸੀਂ ਲਗਭਗ ਉਹ ਸ਼ਰਤਾਂ ਦੇ ਤਹਿਤ ਕੋਈ ਵੀ ਰੁਜ਼ਗਾਰ ਵਾਸਤੇ ਪੈਸਾ ਨਹੀਂ ਲੈ ਸਕਦੇ। ਨੱਬੇ ਪਰਸੈਂਟ ਸਾਡੇ ਜਿਹੜੇ ਨੌਜਵਾਨ ਹੈ, ਕੋਈ ਮੋਬਾਇਲ ਲੈ ਲੈਂਦਾ, ਕੋਈ ਸਕੂਟਰੀ ਲੈ ਲੈਂਦਾ, ਕੋਈ ਏ ਸੀ ਲੈ ਲੈਂਦਾ, ਕੋਈ ਫਰਿੱਜ ਲੈ ਲੈਂਦਾ। ਘਰ ਦੀਆਂ ਸਹੂਲਤਾਂ ਦੇ ਜੇ ਉਹਦੀ ਇੱਕ ਵੀ ਕਿਸ਼ਤ, ਦੋ ਵੀ ਕਿਸ਼ਤਾਂ ਸਾਥੋਂ ਅੱਗੇ ਪਿੱਛੇ ਹੋ ਜਾਂਦੀਆਂ, ਤਾਂ ਸਾਡਾ ਸਿਬਲ ਸਕੋਰ ਜ਼ੀਰੋ ਆ ਜਾਂਦਾ। ਤਾਂ ਸਿਬਲ ਸਕੋਰ ਜੋ ਸਟੈਂਡ ਨਹੀਂ ਕਰਦਾ, ਤਾਂ ਸਾਨੂੰ ਉਸ ਅਦਾਰੇ ਤੋਂ ਕੋਈ ਵੀ ਪੈਸਾ ਆਪਣੇ ਕਾਰੋਬਾਰ ਵਾਸਤੇ ਨਹੀਂ ਮਿਲ ਸਕਦਾ। ਤਾਂ ਜਿਹੜੀਆਂ ਕਾਰੋਬਾਰ 'ਚ ਸਬਸਿਡੀਆਂ ਜਾਂ ਹੋਰ ਹੈ, ਤਾਂ ਇਹਨਾਂ ਸਿਸਟਮਾਂ ਦੇ ਵਿੱਚ ਵਿਚੋਲਿਆਂ ਨੇ ਮਤਲਬ ਇੰਨਾ ਗੰਦ ਪਾਇਆ ਹੋਇਆ ਕਿ ਤੁਹਾਡੀ ਸਬਸਿਡੀ ਜਾਂ ਤੁਹਾਡਾ ਰੁਜ਼ਗਾਰ ਹੈ ਜਿਹੜਾ, ਉਹਦੇ 'ਤੇ ਬੜੇ ਟੇਢੇ ਢੰਗ ਨਾਲ ਤੁਹਾਡੇ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ। ਤਾਂ ਲੋਨ ਫੀਸ ਦੇ ਨਾਂ 'ਤੇ ਹੋਰ ਕਈ ਸਿਸਟਮ ਇਹੋ ਜਿਹੇ ਜਿਨ੍ਹਾਂ ਦਾ ਜ਼ਿਕਰ ਕਰਨਾ ਬੜਾ ਮੁਸ਼ਕਲ ਹੈ। ਸਰਕਾਰ ਨੂੰ ਵੀ ਪਤਾ, ਪਰੰਤੂ ਉੱਥੇ ਸਰਕਾਰ ਵੀ ਬੇਵੱਸ ਹੈ। ਔਰ ਬੇਰੁਜ਼ਗਾਰ ਨੌਜਵਾਨਾਂ ਨੂੰ ਮਤਲਬ ਕਾਰਪੋਰੇਟ ਘਰਾਣੇ ਆਪਦੀਆਂ ਪਾਲਿਸੀਆਂ ਦੇ ਵਿੱਚ ਰੱਖ ਲੈਂਦੇ ਨੇ ਵੀ ਤੁਸੀਂ ਜਾ ਕੇ ਕਸਟਮਰ ਲੈ ਕੇ ਆਓ, ਪੰਜ ਹਜ਼ਾਰ ਰੁਪਇਆ ਫੀਸ ਫੜੋ। ਪੰਜ ਹਜ਼ਾਰ 'ਚੋਂ ਇੱਕ ਹਜ਼ਾਰ ਰੁਪਇਆ ਉਹਨਾਂ ਦੀ ਝੋਲੀ 'ਚ ਪੈ ਜਾਂਦਾ, ਚਾਰ ਹਜ਼ਾਰ ਕਾਰਪੋਰੇਟ ਘਰਾਣੇ ਦੇ ਪ੍ਰਬੰਧ 'ਚ ਚਲਿਆ ਜਾਂਦਾ। ਔਰ ਤੁਹਾਨੂੰ ਨਕਸ਼ਾ ਕੀ ਮਿਲਦਾ ਕਿ ਤੁਹਾਡਾ ਸਿਬਲ ਸਿਕਿਉਰ ਸਹੀ ਨਹੀਂ ਗਾ, ਇਸ ਕਰਕੇ ਤੁਸੀਂ ਇਸ ਦੇ ਯੋਗ ਨਹੀਂ ਗੇ। ਤਾਂ ਗੌਰਮੈਂਟ ਦੀ ਨੌਕਰੀ ਨਹੀਂ ਮਿਲ ਰਹੀ, ਪ੍ਰਾਈਵੇਟ ਸੈਕਟਰ ਦੇ ਵਿੱਚ ਸਾਨੂੰ ਪੈਸਾ ਬੈਂਕਾਂ ਤੋਂ ਪ੍ਰਾਪਤ ਨਹੀਂ ਹੋ ਰਿਹਾ ਸਿਬਲ ਸਕੋਰ ਦੀ ਵਜ੍ਹਾ ਕਰਕੇ। ਔਰ ਨੰਬਰ ਤਿੰਨ, ਸਾਡੇ ਕੋਲ ਰੁਜ਼ਗਾਰ ਦਾ ਤਰੀਕਾ ਨਹੀਂ ਸਿੱਖਿਆ। ਤਾਂ ਇਸ ਵਾਸਤੇ ਸਾਨੂੰ ਦੁਨੀਆ ਦੇ ਵਿੱਚ ਇੱਕੋ ਇੱਕ ਸਕਿੱਲ ਹੈ, ਜੇ ਤੁਸੀਂ ਉਸ ਸਕਿੱਲ ਦੇ ਵਿੱਚ ਕੰਮ ਕਰੋਗੇ ਤਾਂ ਉਹ ਹੈ ਸੇਲ ਸਕਿੱਲ। ਸੇਲ ਸਕਿੱਲ ਕੀ ਹੁੰਦਾ ਕਿ ਕਿਸੇ ਵੀ ਪ੍ਰੋਡਕਟ ਨੂੰ ਮਾਰਕੀਟ 'ਚ ਲੋੜਵੰਦਾਂ ਤੱਕ ਸਹੀ ਤਰੀਕੇ ਨਾਲ ਸਮਝਾ ਕੇ ਉਹਨਾਂ ਦੀ ਝੋਲੀ 'ਚ ਪਾਉਣਾ ਅਤੇ ਉਹਦੇ 'ਚੋਂ ਬਣਦਾ ਬੈਨੀਫਿਟ ਆਪਣਾ ਲੈਣਾ। ਤਾਂ ਸੇਲ ਸਕਿੱਲ ਹੈ ਜਿਹੜੇ, ਉਹ 'ਚ ਜ਼ਿਆਦਾਤਰ ਸਾਨੂੰ ਕਾਰਪੋਰੇਟ ਘਰਾਣਿਆਂ ਦੇ ਨਾਲ ਜਾ ਕੇ ਵਰਕ ਕਰਨਾ ਜ਼ਰੂਰੀ ਹੋ ਜਾਂਦਾ। ਤਾਂ ਕੀ ਤੁਸੀਂ ਆਪਣੇ ਆਪ ਨੂੰ ਗੌਰਮੈਂਟ ਦੀ ਨੌਕਰੀ ਨੂੰ ਪਾਸੇ ਰੱਖ ਕੇ, ਸਵੈ ਰੁਜ਼ਗਾਰ ਦੇ ਕਾਰੋਬਾਰ ਨੂੰ ਪਾਸੇ ਰੱਖ ਕੇ, ਕੀ ਤੁਸੀਂ ਅੱਜ ਚਾਹੋਗੇ ਕਿ ਸਾਨੂੰ ਉਹ ਸਕਿੱਲ ਸਿਖਾਏ ਜਾਣ? ਤਾਂ ਮੈਂ ਸੀਨੀਅਰ ਵੈਲਨੈਸ ਕੋਚ, ਇਸ ਟਾਈਮ ਮੇਰੇ ਲਗਭਗ ਗਰੁੱਪ ਦੇ ਵਿੱਚ ਪੱਚੀ ਸੌ ਲੋਕ ਸੇਲ ਸਕਿੱਲ ਦੇ ਉੱਤੇ ਕੰਮ ਕਰਦੇ ਨੇ। ਜਿਹੜਾ ਸੇਲ ਸਕਿੱਲ ਹੈ, ਉਹ ਨਿਊਟ੍ਰੀਸ਼ਨ ਸਾਇੰਸ ਦੀ ਅਵੇਅਰਨੈਸ ਹੈਗੀ। ਅਵੇਅਰਨੈਸ ਦਾ ਮਤਲਬ ਕੀ ਹੁੰਦਾ? ਕਿਸੇ ਚੀਜ਼ ਦੀ ਜਾਣਕਾਰੀ ਲੈ ਕੇ ਉਹਦੇ ਚੰਗੇ ਅਤੇ ਮਾੜੇ ਪ੍ਰਭਾਵ ਲੋਕਾਂ ਦੇ ਵਿੱਚ ਲੈ ਕੇ ਜਾਣਾ। ਤਾਂ ਮੈਂ ਦੁਨੀਆ ਦੇ ਮਤਲਬ ਸੇਲਜ਼ਮੈਨਾਂ ਨੂੰ ਇੱਕ ਪਾਸੋਂ ਸਲੂਟ ਕਰਦਾ ਕਿ ਕਿਸੇ ਬੰਦੇ ਨੂੰ ਜਾ ਕੇ ਉਹਦੀ ਲੋੜ ਪੂਰੀ ਕਰਕੇ ਉਹਦੇ ਰਾਹੀਂ ਆਪਣੇ ਬੱਚਿਆਂ ਦਾ ਪੇਟ ਪਾਲਣ ਕਰਨਾ, ਇਹ ਇੱਕ ਤਾਂ ਸਵੈ ਰੁਜ਼ਗਾਰ ਹੈ। ਇੱਕ ਇਹਦੇ 'ਚ ਤੁਹਾਨੂੰ ਕਿਸੇ ਦੇ ਅੱਗੇ ਹੋਰ ਹੱਥ ਅੱਡਣ ਦੀ ਲੋੜ ਨਹੀਂ, ਸਿਰਫ ਅਤੇ ਸਿਰਫ ਆਪਣੇ ਪ੍ਰੋਡਕਟ ਦੀ ਐਜੂਕੇਸ਼ਨ ਲੈ ਕੇ ਸਮਾਜ ਦੇ ਉਹਨਾਂ ਲੋਕਾਂ ਤੱਕ ਜਿਹੜੇ ਉਸ ਚੀਜ਼ ਦੇ ਲੋੜਵੰਦ ਨੇ, ਉਹਨਾਂ ਤੱਕ ਸਾਡੀ ਜ਼ਰੂਰਤ ਨੂੰ, ਲੋੜ ਨੂੰ ਭੇਜਣਾ ਐਜੂਕੇਸ਼ਨ ਦੇ ਸਹਾਰੇ। ਐਜੂਕੇਸ਼ਨ ਅਸੀਂ ਫਿਜ਼ੀਕਲ ਵੀ ਦੇ ਸਕਦੇ ਹਾਂ ਔਰ ਔਨਲਾਈਨ ਵੀ ਦੇ ਸਕਦੇ ਹਾਂ। ਇਹ ਸਾਡੇ 'ਚ ਹੋਣਾ ਚਾਹੀਦਾ ਕਿ ਜਿਹੜੇ ਲੋਕ ਮੋਬਾਇਲ 'ਤੇ ਚੰਗਾ ਕੰਮ ਕਰ ਸਕਦੇ ਨੇ, ਲੈਪਟੋਪ 'ਤੇ ਚੰਗਾ ਕੰਮ ਕਰ ਸਕਦੇ ਨੇ, ਉਹ ਆਪਣੇ ਸਿਸਟਮ ਨੂੰ ਬੜੇ ਸੌਖੇ ਤਰੀਕੇ ਨਾਲ ਅਪਣਾ ਸਕਦੇ ਨੇ। ਤਾਂ ਸਾਡੇ ਕੋਲ ਸੇਲਜ਼ਮੈਨ ਨੂੰ ਸੇਲ ਦੇ ਸਕਿੱਲ ਸਿਖਾਉਣ ਵਾਸਤੇ, ਉਹ ਅੱਠਵੀਂ ਪੜ੍ਹਿਆ, ਦਸਵੀਂ ਪੜ੍ਹਿਆ, ਬਾਰ੍ਹਵੀਂ ਪੜ੍ਹਿਆ, ਕਿਸੇ ਵੀ ਲੈਵਲ ਦੀ ਪੜ੍ਹਾਈ ਹੋਵੇ, ਸਕਿੱਲ ਹੈ ਜਿਹੜੇ ਸੇਲ ਦੇ ਸਕਿੱਲ ਹੈ, ਉਹ ਕੋਈ ਵੀ ਬੰਦਾ, ਅਨਪੜ੍ਹ ਬੰਦਾ ਵੀ ਸਿੱਖ ਸਕਦਾ ਹੈਗਾ। ਜਿੰਨੇ ਤੁਸੀਂ ਮਾਲ ਮੰਡੀਆਂ ਦੇ ਵਿੱਚ ਵਪਾਰੀ ਦੇਖੋਗੇ ਤਾਂ ਉਹਨਾਂ ਦੇ ਇੱਕ ਸਕਿੱਲ ਹੁੰਦਾ ਕਿ ਮੱਝ ਕਿਸੇ ਦੀ, ਗਊ ਕਿਸੇ ਦੀ, ਬਲਦ ਕਿਸੇ ਦਾ, ਪਰ ਉਹ ਕੀ ਕਰਦੇ ਨੇ, ਇੱਕ ਖਰੀਦਦਾਰ ਨੂੰ ਭਾਲਦੇ ਨੇ ਅਤੇ ਇੱਕ ਵੇਚਣ ਵਾਲੇ ਨੂੰ ਭਾਲ ਕੇ ਦੋਨਾਂ ਦਾ ਮਿਲਾਨ ਕਰਦੇ। ਉਹਨਾਂ ਕੋਲ ਕਿਹੜਾ ਹੁੰਦਾ? ਸੇਲ ਦਾ ਸਕਿੱਲ ਹੁੰਦਾ। ਤਾਂ ਜਿੰਨੀ ਵੀ ਦੁਨੀਆ ਦੇ ਵਿੱਚ ਕੋਈ ਚੀਜ਼ ਕਿਸੇ ਕਾਰਖਾਨੇ 'ਚ ਬਣਦੀ ਹੈ, ਉਹਨਾਂ ਕਾਰਖਾਨਿਆਂ ਨੂੰ ਸੇਲਜ਼ਮੈਨਾਂ ਦੀ ਬਹੁਤ ਵੱਡੇ ਪੱਧਰ 'ਤੇ ਲੋੜ ਹੈ, ਸਮਾਜ ਦੇ ਲੋੜਵੰਦ ਲੋਕਾਂ ਤੱਕ ਉਹਨਾਂ ਦੇ ਪ੍ਰੋਡਕਟ ਦੀ ਜਾਣਕਾਰੀ ਲੈ ਕੇ ਜਾਣ ਵਾਸਤੇ। ਤਾਂ ਮੈਂ ਜਿਹੜਾ ਅੱਜ ਤੁਹਾਨੂੰ ਦੱਸਣ ਜਾ ਰਿਹਾ ਕਿ ਨਿਊਟ੍ਰੀਸ਼ਨ ਸਾਇੰਸ, ਪੂਰੀ ਦੁਨੀਆ ਦੇ ਲੋਕਾਂ ਨੂੰ ਸੁਬਾਹ, ਦੁਪਹਿਰੇ, ਸ਼ਾਮ ਜੋ ਉਹ ਖਾ ਰਹੇ ਨੇ, ਉਸ ਖਾਣੇ ਦੇ ਵਿੱਚ ਕੀ ਕਮੀ ਹੈ, ਇਹਦੀ ਨੌਲੇਜ ਲੈ ਕੇ ਕਿਹੜੇ ਪ੍ਰੋਡਕਟ ਉਹਨਾਂ ਦੀ ਘਰੇਲੂ ਜ਼ਰੂਰਤ, ਉਹਨਾਂ ਦੀ ਬਾਡੀ ਦੀ ਜ਼ਰੂਰਤ ਪੂਰੀ ਕਰਦੇ ਨੇ, ਕਿਹੜੀਆਂ ਜ਼ਰੂਰਤਾਂ ਪੂਰੀਆਂ ਹੋਣ ਤੋਂ ਬਾਅਦ ਬਾਡੀ ਤੰਦਰੁਸਤ ਅਤੇ ਫਿੱਟ ਹੋ ਜਾਂਦੀ ਹੈ, ਕਿਹੜੀਆਂ ਜ਼ਰੂਰਤਾਂ ਫਿੱਟ ਕਰਨ ਤੋਂ ਬਾਅਦ ਬੰਦਾ ਆਪਣੀ ਜ਼ਿੰਦਗੀ 'ਚ ਤੰਦਰੁਸਤ ਰਹਿ ਸਕਦਾ ਅਤੇ ਵੱਧ ਕੰਮ ਕਰ ਸਕਦਾ। ਤਾਂ ਅੱਜ ਅਸੀਂ ਸੇਲਜ਼ਮੈਨ ਸਕਿੱਲ ਨੂੰ ਪ੍ਰਮੋਟ ਕਰਾਂਗੇ ਕਿ ਤੁਸੀਂ ਅਗਰ ਪੜ੍ਹਾਈ ਕਰਨ ਤੋਂ ਬਾਅਦ ਗੌਰਮੈਂਟ ਦੀ ਸਰਵਿਸ ਦੀ ਝਾਕ ਰੱਖਦੇ ਹੋ, ਉਹਦੀ ਐਵਰੇਜ ਨਾ ਮਾਤਰ ਪਰਸੈਂਟੇਜ ਹੈ, ਔਰ ਜੇ ਤੁਸੀਂ ਕਿਸੇ ਵੱਡੇ ਕਾਰਪੋਰੇਟ ਘਰਾਣਿਆਂ 'ਚ ਜਾ ਕੇ ਕੰਮ ਤਨਖਾਹ 'ਤੇ ਕਰਨਾ ਤਾਂ ਇੱਕ ਘਰ ਕਾ ਬੇਰੁਜ਼ਗਾਰ ਨੂੰ ਉਹ ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ ਰੁਪਈਆ ਉਸ 'ਤੇ ਦਿੰਦੇ ਆ। ਬਹੁਤ ਤੋਂ ਵੱਡੀ ਡਿਗਰੀ ਵਾਲੇ ਨੂੰ ਇੱਕ ਪੈਕੇਜ ਦਿੰਦੇ ਆ ਜਿਹਦੇ 'ਚ ਲੱਖ ਡੇਢ ਲੱਖ ਰੁਪਈਆ ਹੈ। ਗੌਰਮੈਂਟ ਸਰਵਿਸ 'ਚ ਵੀ ਚੰਗੀਆਂ ਪੋਸਟਾਂ ਦੇ ਉੱਤੇ ਦੋ ਢਾਈ ਲੱਖ ਰੁਪਈਆ, ਤਿੰਨ ਲੱਖ ਰੁਪਈਏ ਤੱਕ ਦੀ ਸੈਲਰੀ ਮਿਲਦੀ ਹੈ। ਤਾਂ ਜਿਹੜਾ ਅੱਜ ਮਹਿੰਗਾਈ ਦਾ ਯੁੱਗ ਹੈ, ਜੇ ਤੁਸੀਂ ਅੱਜ ਪਿਛਲੇ ਦਸ ਸਾਲ ਦੀ ਮਹਿੰਗਾਈ ਦਾ ਐਵਰੇਜ ਲਾ ਲਓ ਤਾਂ ਮੈਂ ਦੱਸਦਾ ਵੀ ਲਗਭਗ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਪੈਂਤੀ ਸੌ, ਚਾਰ ਹਜ਼ਾਰ ਨੂੰ ਜਿਹੜੀ ਚੀਜ਼ ਸੀਗੀ, ਉਹ ਅੱਜ ਇੱਕ ਲੱਖ ਪੈਂਤੀ ਸੌ, ਚਾਰ ਹਜ਼ਾਰ ਹੋ ਚੁੱਕੀ ਹੈ। ਕਿੰਨੀ ਮਹਿੰਗਾਈ ਵਧੀ ਹੈ। ਕੀ ਤੁਹਾਡੀ ਜਿਹੜੀ ਸੈਲਰੀ ਹੈ ਜਾਂ ਤਨਖਾਹ ਹੈ ਜਾਂ ਤੁਹਾਡੀ ਮਿਹਨਤਾਨਾ ਹੈ, ਕੀ ਇੰਨਾ ਵਧਿਆ? ਨਹੀਂ ਵਧਿਆ, ਨਾ ਵਧੇ। ਤਾਂ ਇਸ ਵਾਸਤੇ ਸੇਲਜ਼ ਸਕਿੱਲ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਆਪਣੇ ਸਕਿੱਲ ਦੀ ਵਰਤੋਂ ਕਰਕੇ ਵੱਧ ਤੋਂ ਵੱਧ ਪੈਸਾ ਕਮਾ ਸਕਦੇ ਹੋ। ਸੇਲ ਸਕਿੱਲ ਨੂੰ ਆਪਣੀ ਜ਼ਿੰਦਗੀ ਦਾ ਇੱਕ ਪਾਰਟ ਬਣਾਓ। ਅਤੇ ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਗੌਰਮੈਂਟ ਨੂੰ ਵੀ ਸੇਲ ਦੇ ਸਕਿੱਲ ਹੈ ਜਿਹੜੇ, ਉਹਦੀ ਟਿਊਸ਼ਨ ਦੇ ਦੌਰਾਨ, ਉਹਦੀ ਪੜ੍ਹਾਈ ਦੇ ਦੌਰਾਨ, ਉਹਦੀ ਪੰਜਵੀਂ ਸੱਤਵੀਂ ਕਲਾਸ ਤੋਂ ਬਾਅਦ ਹੀ ਸਿਖਾਏ ਜਾਣੇ ਚਾਹੀਦੇ ਨੇ, ਤਾਂ ਕਿ ਜੇ ਜ਼ਿਮੀਂਦਾਰ ਦਾ ਬੱਚਾ ਸੇਲ ਦਾ ਸਕਿੱਲ ਸਿੱਖੂਗਾ ਤਾਂ ਆਪਣੇ ਮਾਂ ਬਾਪ ਵੱਲੋਂ ਪੈਦਾ ਕੀਤੀ ਹੋਈ ਸਬਜ਼ੀ ਨੂੰ ਦੁਕਾਨ 'ਤੇ ਰੱਖ ਕੇ ਸੇਲ ਕਰ ਸਕਦਾ ਹੈ। ਜੇ ਕੋਈ ਲੁਹਾਰ ਦਾ ਬੱਚਾ ਤਾਂ ਉਹਦੇ ਵੱਲ ਬਾਪ ਵੱਲੋਂ ਬਣਾਇਆ ਹੋਇਆ ਸੰਦ ਉਹ ਲੋਕਾਂ ਦੇ ਜ਼ਰੂਰਤਮੰਦਾਂ ਦੇ ਘਰ ਤੱਕ ਜਾ ਕੇ ਸੇਲ ਕਰ ਸਕਦਾ। ਜੇ ਕੋਈ ਚੀਜ਼ ਤੁਸੀਂ ਪੈਦਾ ਕਰਦੇ ਹੋ, ਉਹ ਸਾਰੀ ਦੀ ਸਾਰੀ ਕਿਤੇ ਨਾ ਕਿਤੇ ਸੇਲ ਦੀ ਕਮੀ ਕਰਕੇ ਤੁਸੀਂ ਉਹਦੀ ਕੀਮਤ ਨਹੀਂ ਲੈ ਸਕਦੇ। ਇਸ ਕਰਕੇ ਤੁਹਾਨੂੰ ਜਿੱਥੇ ਕਿਸੇ ਚੀਜ਼ ਦੀ ਪ੍ਰੋਡਕਸ਼ਨ ਕਰਦੇ ਹੋ, ਜਿੱਥੇ ਚੀਜ਼ ਦਾ ਕੋਈ ਪੈਦਾਵਾਰ ਕਰਦੇ ਹੋ, ਉੱਥੇ ਤੁਹਾਨੂੰ ਨਾਲ ਨਾਲ ਆਪਣੇ ਪਰਿਵਾਰ ਦੇ ਵਿੱਚ ਇੱਕ ਸੇਲਜ਼ਮੈਨ, ਸੇਲ ਦੇ ਸਕਿੱਲ ਵਾਲਾ ਬੰਦਾ, ਜਿਹੜਾ ਮਾਰਕੀਟ ਦੇ ਵਿੱਚ ਪਬਲਿਕ ਦੇ ਨਾਲ ਜਾ ਕੇ ਡੀਲ ਕਰਕੇ ਲੋੜਵੰਦਾਂ ਤੱਕ ਤੁਹਾਡੀ ਪੈਦਾ ਕੀਤੀ ਹੋਈ ਚੀਜ਼ ਨੂੰ ਜਾਇਜ਼ ਰੇਟਾਂ 'ਤੇ ਉਹਨਾਂ ਦੇ ਘਰ ਤੱਕ ਪਹੁੰਚਾ ਸਕੇ, ਓਰੀਜਨਲ ਕੁਆਲਿਟੀ ਨੂੰ ਲੈ ਕੇ ਜਾ ਸਕੇ। ਤਾਂ ਅੱਜ ਮਤਲਬ ਸੇਲਜ਼ ਸਕਿੱਲ ਨਾ ਹੋਣ ਦੀ ਵਜ੍ਹਾ ਕਰਕੇ ਸਾਡਾ ਕਿਸਾਨ ਹੈ ਜਿਹੜਾ, ਆਪਣੀ ਕਾਰੋਬਾਰ ਦੇ ਵਿੱਚ ਇੱਕ ਪਰਿਵਾਰ ਦਾ ਮੈਂਬਰ ਮਿਹਨਤ ਕਰਦਾ, ਚਾਰ ਉਸ ਨੂੰ ਖਾਣ ਵਾਲੇ ਨੇ। ਸੇਲ ਦਾ ਸਕਿੱਲ ਨਾ ਹੋਣ ਕਰਕੇ, ਹਾਂ ਖਰੀਦਦਾਰ ਹੈਗੇ ਨੇ, ਇੱਕ ਬੱਚਾ ਜਾ ਕੇ ਡੇਢ ਲੱਖ ਰੁਪਏ ਦਾ ਮੋਬਾਇਲ ਖਰੀਦ ਰਿਹਾ, ਮੋਬਾਇਲ ਦੇ ਵਿੱਚੋਂ ਸੇਲ ਦੇ ਸਕਿੱਲ ਕਰਕੇ ਵਪਾਰ ਨਹੀਂ ਕਰ ਰਿਹਾ, ਸਮੱਸਿਆਵਾਂ ਪੈਦਾ ਕਰ ਰਿਹਾ। ਕਿਤੇ ਕਿਸੇ ਦੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਨੇ, ਕਿਸੇ ਬੰਦੇ ਨੂੰ ਕੋਈ ਸਮੱਸਿਆ ਆ ਜਾਂਦੀ ਹੈ, ਕਿਸੇ ਦੀ ਗਲਤ ਲੋਕਾਂ ਦੇ ਨਾਲ ਅਟੈਚਮੈਂਟ ਹੋ ਜਾਂਦੀ। ਇਸ ਕਰਕੇ ਤੁਸੀਂ ਅੱਜ ਵਧੀਆ ਸੇਲਜ਼ਮੈਨ ਬਣਨਾ, ਨਾ ਕਿ ਵਧੀਆ ਖਰੀਦਦਾਰ। ਖਰੀਦਦਾਰ ਤਾਂ ਤੁਸੀਂ ਤਾਂ ਬਣ ਸਕੋਗੇ ਅਗਰ ਤੁਹਾਡੇ ਘਰ 'ਚ ਕਮਾਈ ਹੈ ਜਿਹੜੀ ਉਹ ਲੱਖਾਂ ਰੁਪਏ ਪ੍ਰਤੀ ਮਹੀਨਾ ਆਵੇ। ਇਸ ਕਰਕੇ ਲੱਖਾਂ ਰੁਪਏ ਪ੍ਰਤੀ ਮਹੀਨਾ ਸਿਰਫ ਸੇਲ ਸਕਿੱਲ ਵਾਲੇ ਬੰਦਿਆਂ ਨੂੰ ਹੀ ਆ ਸਕਦੀ ਹੈ। ਤਾਂ ਅੱਜ ਤੱਕ ਜਾ ਕੇ ਜਿਹੜੇ ਦੁਨੀਆ ਦੇ ਅਮੀਰ ਲੋਕ ਨੇ, ਕਾਰਪੋਰੇਟ ਘਰਾਣਿਆਂ ਦੀ ਗੱਲ ਨਹੀਂ ਕਰਦਾ, ਜਿਹੜੇ ਅਮੀਰ ਲੋਕ ਨੇ, ਉਹਨਾਂ ਨੇ ਕੀ ਕੀਤਾ ਕਿ ਆਪਣੇ ਆਪ ਨੂੰ ਸੇਲ ਦੇ ਸਕਿੱਲ ਨਾਲ ਜੋੜ ਕੇ ਦੁਨੀਆ ਦੇ ਸਭ ਤੋਂ ਵੱਡੇ ਡੋਨੇਸ਼ਨ ਕਰਤਾ, ਸਭ ਤੋਂ ਵੱਡੇ ਟੈਕਸ ਪੇਅਰ, ਸਭ ਤੋਂ ਵੱਡੇ ਇਨਕਮ ਪੇਅਰ ਬਣੇ ਹੈਗੇ। ਤਾਂ ਇਸ ਕਰਕੇ ਤੁਹਾਨੂੰ ਅੱਜ ਸੇਲ ਸਕਿੱਲ ਹੈ ਜਿਹੜਾ, ਇਹਨੂੰ ਅਸੀਂ ਸਾਡੇ ਇੱਕ ਪੇਜ ਬਣਿਆ ਗਾ ਵੇਲਨੈੱਸ ਪੇਜ, wellness dot com 'ਤੇ ਜਾ ਕੇ ਤੁਸੀਂ ਸਾਡੇ ਸੇਲ ਸਕਿੱਲ ਸਿੱਖਣ ਵਾਸਤੇ ਸਾਡੇ ਨਾਲ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ। ਅਸੀਂ physical, online, part time, full time ਤੁਹਾਨੂੰ ਇਹ ਐਜੂਕੇਸ਼ਨ ਹੈ ਜਿਹੜੀ ਫਰੀ ਆਫ ਕੋਸਟ ਪੇ ਕਰਾਂਗੇ। ਤਾਂ ਉਮੀਦ ਕਰੂੰਗਾ ਕਿ ਤੁਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਸੇਲ ਸਕਿੱਲ ਦੇ ਕੋਰਸਾਂ ਦੇ ਵਿੱਚ ਪਾ ਕੇ ਵੱਧ ਤੋਂ ਵੱਧ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਪੈਸਾ ਕਮਾਉਣ ਦਾ ਢੰਗ ਅਤੇ ਸਵੈ ਰੁਜ਼ਗਾਰ ਦਾ ਇੱਕ ਏਜੰਡਾ ਦੇਣ ਦੇ ਵਿੱਚ ਕਾਮਯਾਬ ਹੋਵੋਗੇ। ਉਮੀਦ ਕਰੂੰਗਾ ਕਿ ਤੁਸੀਂ ਸਾਡੇ ਇਸ ਵੇਲਨੈੱਸ ਡੋਟ ਕੌਮ ਪੇਜ 'ਤੇ ਜਾ ਕੇ ਸਾਡੇ ਨਾਲ ਸੰਪਰਕ ਕਰੋਗੇ। Thank you, thank you.